ਅਮਨ, ਮੈਨੂੰ ਨਹੀਂ ਲੱਗਦਾ ਇਹਦੇ ਨਾਲ ਕੋਈ ਫਰਕ ਪਾਊਗਾ।
ਉਹ ਫਰਕ ਕਿਉਂ ਨਾ ਪਊਗਾ, ਜਦੋਂ ਆਪਾਂ ਨੂੰ ਇੱਕ ਭੈਣ ਨੇ ਦੱਸਿਆ ਹੈਗਾ ਤੇ ਜਦੋਂ ਉਹਦੇ ਫਰਕ ਪੈ ਗਿਆ ਤੇ ਆਪਣੇ ਕਿਉਂ ਨਾ ਫਰਕ ਪਊਗਾ?
ਯਾਰ ਦੇਖ ਲੈ ਤੂੰ ਯਾਰ, ਮੈਨੂੰ
ਬਸ ਤੁਸੀਂ ਨਾ ਚੁੱਪ ਕਰਕੇ ਬੈਠ ਜਾਓ, ਬਸ ਵੇਖੀ ਜਾਇਓ ਚਮਤਕਾਰ ਹੁੰਦਾ ਕਿਵੇਂ।
ਸੱਚੀ ਉਵੇਂ ਸਹੀ ਹੋ ਜਾਊਗਾ ਜਮਾਂ ਕੰਮ?
ਹਾਂਜੀ ਬਿਲਕੁਲ। ਬਸ ਦੋਸਤੋ ਤੁਹਾਨੂੰ ਵੀ ਇਹ ਜਿਹੜਾ ਕਿ ਦਿਨ ਦੇ ਪੰਜ ਕੁ ਮਿੰਟ ਕੱਢਣੇ ਪੈਣੇ ਆ ਤੇ ਆਹ ਵੀਡੀਓ ਜਿਹੜੀ ਤੁਹਾਨੂੰ ਪੂਰੀ ਵੇਖਣੀ ਪੈਣੀ ਹੈ ਜੇ ਤੁਸੀਂ ਆਹ ਚਮਤਕਾਰ ਕਰਨਾ ਚਾਹੁੰਦੇ ਹੋ ਤਾਂ।
ਲੈ ਪਵਨ, ਮੈਨੂੰ ਤਾਂ ਲੱਗਦਾ ਫਰਕ ਪੈਣ ਲੱਗ ਗਿਆ, ਵੇਖੀ।
ਬਸ ਬਸ ਫਰਕ ਤਾਂ ਪਊਗਾ, ਕਿਉਂ ਨਾ, ਪੂਰਾ ਹੀ ਫਰਕ ਪੈ ਜਾਣਾ ਹੈ।
ਲੈ ਦੋਸਤੋ, ਜੇ ਉਸ ਭੈਣ ਨੂੰ ਫਰਕ ਪੈ ਗਿਆ ਜਾਂ ਮੈਨੂੰ ਫਰਕ ਪੈ ਗਿਆ ਤੇ ਤੁਹਾਨੂੰ ਵੀ ਫਰਕ ਪੈ ਜਾਊਗਾ, ਤੇ ਵੀਡੀਓ ਜ਼ਰੂਰ ਦੇਖਿਓ।
ਹਾਂਜੀ, ਤੇ ਆਪਾਂ ਤੁਹਾਨੂੰ ਪੂਰੀ ਵੀਡੀਓ ਦੱਸਦੇ ਆਂ ਵੀ ਕਿਵੇਂ ਫਰਕ ਪੈਣਾ, ਕੀ ਤੁਸੀਂ ਲੈਣਾ ਹੈ। ਹਾਂਜੀ ਦੋਸਤੋ, ਆਪਾਂ ਵਾਲ ਕਾਲੇ ਕਰਨ ਦਾ ਜਿਹੜਾ ਪੱਕਾ ਸੋਲੂਸ਼ਨ ਲੈ ਕੇ ਆਏ ਆ ਤੇ ਉਹਦੇ ਲਈ ਤੁਸੀਂ ਕੀ ਕਰਨਾ, ਇੱਕ ਗਲਾਸ ਹੈ ਜਿਹੜਾ ਕਿ ਪਾਣੀ ਲੈ ਲੈਣਾ ਕਿਸੇ ਵੀ ਭਾਂਡੇ ਦੇ ਵਿੱਚ ਤੇ ਉਹਨੂੰ ਕਰ ਲੈਣਾ ਜੀ ਤੁਸੀਂ ਪੂਰਾ ਗਰਮ। ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਪਾਉਣੇ ਆ ਜੀ ਤੁਸੀਂ ਮੇਥੀ ਦਾਣਾ, ਠੀਕ ਹੈ ਜੀ, ਇੱਕ ਚਮਚਾ ਜਿਹੜਾ ਕਿ ਮੇਥੀ ਦਾਣਾ ਦਾ ਪਾਉਣਾ।
ਠੀਕ
ਤੇ ਦੋਸਤੋ ਵੀਡੀਓ ਜ਼ਰੂਰ ਸਾਰੀ ਐਂਡ ਤੱਕ ਦੇਖਿਓ, ਕਿਉਂਕਿ ਇੱਕ ਭੈਣ ਨੇ ਅਪਣਾਇਆ ਹੋਇਆ ਨੁਕਤਾ ਤੇ ਆਪਾਂ ਨੂੰ ਦੱਸਿਆ ਤੇ ਆਪਾਂ ਨੂੰ ਵੀ ਇਹ ਜ਼ਰੂਰ ਵਰਤ ਕੇ ਵੇਖਣਾ ਚਾਹੀਦਾ।
ਠੀਕ
ਤੇ ਇੱਕ ਹੀ ਚਮਚਾ ਆਪਾਂ ਇਹਦੇ ਵਿੱਚ ਪਾ ਲਿਆ ਜੀ ਕਲੌਂਜੀ ਦਾ, ਠੀਕ ਹੈ ਜੀ।
ਠੀਕ
ਤੇ ਥੋੜੀ ਜਿਹੀ ਦੋਸਤੋ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਪਾ ਲਿਆ ਜੀ ਚਾਹ ਪੱਤੀ, ਠੀਕ ਹੈ ਜੀ।
ਠੀਕ
ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਕਿ ਥੋੜਾ ਜਿਹਾ ਉਬਾਲਾ ਦਵਾ ਲੈਂਦੇ ਆ, ਫਿਰ ਇਹਦੇ ਵਿੱਚ ਹੋਰ ਆਪਾਂ ਚੀਜ਼ਾਂ ਐਡ ਕਰਨੀਆਂ ਜਿਹੜੀਆਂ ਇਹਨੂੰ ਹੋਰ ਵੀ ਜ਼ਿਆਦਾ ਅਸਰਦਾਰ ਬਣਾਉਣਗੀਆਂ। ਹਾਂਜੀ, ਪਾਣੀ ਹੈ ਜਿਹੜਾ ਕਿ ਆਪਣਾ ਪੂਰਾ ਰਿੱਝ ਰਿਹਾ ਤੇ ਦੋਸਤੋ ਇਸੇ ਤਰ੍ਹਾਂ ਹੀ ਆਪਾਂ ਇਸ ਪਾਣੀ ਨੂੰ ਰਿੱਝੀ ਜਾਣ ਦੇਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਅਦਰਕ।
ਠੀਕ।
ਹਾਂਜੀ, ਅਦਰਕ ਨੂੰ ਜਿਹੜਾ ਕਿ ਆਪਾਂ ਥੋੜਾ ਜਿਹਾ ਕੱਦੂਕਸ ਕਰ ਲੈਂਦੇ ਆ।
ਦੋਸਤੋ, ਇਹ ਪਾਣੀ ਨਾਲ ਹੀ ਤੁਹਾਡੇ ਵਾਲ ਜੜ ਤੋਂ ਕਾਲੇ ਹੋ ਜਾਣਗੇ, ਬਸ ਤੁਸੀਂ ਦੇਖ ਲਿਓ ਆਪਣੇ।
ਹਾਂਜੀ, ਵੀ ਇਹਨੂੰ ਕਿਵੇਂ ਵਰਤਣਾ ਉਹ ਤੁਹਾਨੂੰ ਆਪਾਂ ਐਂਡ ਤੇ ਦੱਸਾਂਗੇ ਜਦੋਂ ਆਪਣਾ ਇਹ ਪਾਣੀ ਆ ਬਣ ਕੇ ਤਿਆਰ ਹੋ ਜਾਊਗਾ।
ਠੀਕ
ਕਿਵੇਂ ਵਰਤਣਾ ਹੈ, ਕਿੰਨਾ ਚਿਰ ਲਾ ਕੇ ਰੱਖਣਾ ਹੈ ਜਾਂ ਕਿੰਨੇ ਵਾਰ ਵਰਤਣਾ, ਸਾਰਾ ਤੁਹਾਨੂੰ ਦੱਸਾਂਗੇ। ਬਸ ਤੁਸੀਂ ਵੀਡੀਓ ਹੈ ਜਿਹੜੀ ਸਕਿਪ ਨਾ ਕਰਿਓ ਤੇ ਜ਼ਰੂਰ ਦੇਖਿਓ, ਕਿਉਂਕਿ ਇਹ ਪ੍ਰੋਬਲਮ ਅੱਜ ਕੱਲ ਬਹੁਤ ਹੀ ਜ਼ਿਆਦਾ ਹੋ ਰਹੀ ਹੈ, ਛੋਟੇ ਛੋਟੇ ਬੱਚਿਆਂ ਦੇ ਹੀ ਆ ਜਿਹੜੇ ਕਿ ਵਾਲ ਚਿੱਟੇ ਆ ਰਹੇ ਹੈਗੇ ਆ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਕਿ ਅੱਧਾ ਪਿਆਜ਼ ਪਾਉਣ ਲੱਗੇ ਆ, ਛੋਟਾ ਜਿਹਾ, ਠੀਕ ਹੈ ਜੀ।
ਠੀਕ ਠੀਕ।
ਇਹਨੂੰ ਵੀ ਆਪਾਂ ਇਹਦੇ ਵਿੱਚ ਰਿੰਨ ਲਾਂਗੇ। ਤੇ ਦੋਸਤੋ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੜੀ ਪੱਤਾ।
ਠੀਕ।
ਹਾਂਜੀ, ਕੜੀ ਪੱਤਾ ਵੀ ਆਪਣੇ ਵਾਲਾਂ ਦੀ ਗਰੋਥ ਵਾਸਤੇ ਬਹੁਤ ਚੰਗਾ ਹੁੰਦਾ ਹੈ ਤੇ ਵਾਲਾਂ ਨੂੰ ਕਾਲੇ ਕਰਨ ਵਿੱਚ ਵੀ ਇਹ ਬਹੁਤ ਜ਼ਿਆਦਾ ਮਦਦ ਕਰਦਾ ਦੋਸਤੋ। ਤੇ ਇਹ ਇੱਕ ਭੈਣ ਨੇ ਜਿਵੇਂ ਦੱਸਿਆ ਨਾ, ਆਪਾਂ ਉਵੇਂ ਹੀ ਬਣਾ ਰਹੇ ਹਾਂ। ਬਸ ਇੱਕ ਆਪਣੇ ਕੋਲੇ ਆਵਲਾ ਹੈ ਨਹੀਂਗਾ ਦੋਸਤੋ, ਜੇ ਤੁਹਾਡੇ ਕੋਲ ਕੱਚਾ ਆਵਲਾ ਹੋਵੇ ਨਾ ਤਾਂ ਤੁਸੀਂ ਉਹ ਵੀ ਜਿਹੜਾ ਕਿ ਇਹਦੇ ਵਿੱਚ ਜ਼ਰੂਰ ਪਾਇਓ ਤੇ ਬਹੁਤ ਹੀ ਜਿਹੜਾ ਕਿ ਇਹ ਚਮਕਦਾਰ ਹੈ, ਡਾਈ ਬਣ ਕੇ ਇਹ ਤਿਆਰ ਹੋਊਗੀ। ਤੇ ਇਹਨੂੰ ਕਿਵੇਂ ਵਰਤਣਾ ਸਾਰਾ ਤੁਹਾਨੂੰ ਦੱਸਦੇ ਹਾਂ ਦੋਸਤੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਇੱਕ ਭੈਣ ਨੇ ਅਜਮਾਇਆ ਹੋਇਆ ਤੇ ਉਹਦਾ ਅਜਮਾਇਆ ਹੋਇਆ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ। ਹਾਂਜੀ, ਇਹ ਆਪਣੀ ਡਾਈ ਹੈ ਜਿਹੜੀ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਆਪਾਂ ਇੱਕ ਵਾਰੀ ਗੈਸ ਆ ਜਿਹੜਾ ਕਿ ਬੰਦ ਕਰ ਦਿੰਦੇ ਆ ਦੋਸਤੋ। ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਛਾਣ ਲੈਂਦੇ ਆ।
ਠੀਕ ਆ। ਪਵਨ, ਇਹਦਾ ਯੂਜ਼ ਕਿਵੇਂ ਕਰਨਾ ਹੈ?
ਠੀਕ ਹੈ ਜੀ। ਹਾਂਜੀ, ਉਹ ਵੀ ਦੱਸਦੇ ਆ ਦੋਸਤੋ। ਜਿਵੇਂ ਜਿਵੇਂ ਤੁਹਾਡੇ ਜੇ ਵਾਲ ਲੰਬੇ ਆ ਤਾਂ ਤੁਸੀਂ ਜਿਹੜੀ ਕਿ ਇਹ ਡਾਈ ਜ਼ਿਆਦਾ ਬਣਾ ਲੈਣੀ ਆ, ਤੇ ਜੇ ਤੁਹਾਡੇ ਵਾਲ ਮਤਲਬ ਕਿ ਹਲਕੇ ਆ ਤਾਂ ਤੁਸੀਂ ਉਸੇ ਹਿਸਾਬ ਦੇ ਨਾਲ ਇਹ ਬਣਾ ਲੈਣੀ ਆ।
ਠੀਕ। ਠੀਕ।
ਹਾਂਜੀ ਹਾਂਜੀ ਹੁਣ ਜਦੋਂ ਇਹ ਠੰਡੀ ਹੋ ਜਾਊਗੀ ਤਾਂ ਤੁਸੀਂ ਕੀ ਕਰਨਾ, ਜਦੋਂ ਵੀ ਤੁਸੀਂ ਜਿੱਦਣ ਵੀ ਜਿਹੜੇ ਕਿ ਆਪਦੇ ਵਾਲ ਧੋਣੇ ਆ ਤਾਂ ਤੁਸੀਂ ਦੋ ਘੰਟੇ ਪਹਿਲਾਂ ਜਿਹੜਾ ਕਿ ਇਹਨੂੰ ਆਪਦੀਆਂ ਜੜ੍ਹਾਂ 'ਚ ਲਾ ਲੈਣਾ। ਤੇ ਇਹਦੇ ਨਾਲ ਹੈ ਦੋਸਤੋ ਕਿ ਵਾਲ ਤੁਹਾਡੇ ਜਿਹੜੇ ਵੀ ਹੁਣ ਨਵੀਂ ਗਰੋਥ ਆਊਗੀ ਜਾਂ ਜਿਹੜੇ ਵਾਲ ਚਿੱਟੇ ਨੇ ਉਹ ਤੁਹਾਡੇ ਕਾਲੇ ਜ਼ਰੂਰ ਹੋ ਜਾਣਗੇ। ਹਫ਼ਤੇ ਦੇ ਵਿੱਚ ਤੁਸੀਂ ਦੋ ਵਾਰੀ ਇਹ ਜ਼ਰੂਰ ਕਰਨਾ ਹੈਗਾ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀ ਪਰੇਸ਼ਾਨ ਨੇ ਚਿੱਟੇ ਵਾਲਾਂ ਤੋਂ, ਜਿਨ੍ਹਾਂ ਦੀ ਹਜੇ ਸਟਾਰਟਿੰਗ ਹੈ, ਉਹ ਇਹ ਵਾਲਾ ਨੁਕਤਾ ਅਪਣਾ ਕੇ ਆਪਦੇ ਵਾਲਾਂ ਨੂੰ ਕਾਲੇ ਕਰ ਲੈਣ। ਸੋ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।